ਮੇਰਾ ਮੇਰਾ ਖਿਆਲ ਹੈ ਜੋ ਸੀਐਮ ਸਾਹਿਬ ਨੇ ਤੈਅ ਕੀਤਾ ਅਸੀਂ ਇਕੱਤੀ ਦਸੰਬਰ ਤੱਕ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਹਰ ਕਿਸਮ ਦੀਆਂ ਚੋਣਾਂ ਜਿਹੜੀਆਂ ਪੰਜਾਬ 'ਚ, ਜਿਮਨੀ ਚੋਣਾਂ ਵੀ ਨੇ ਚਾਰ, ਮੇਰਾ ਖਿਆਲ ਹੈ ਪਰਮਾਤਮਾ ਕਿਰਪਾ ਕਰੇ ਇਕੱਤੀ ਦਸੰਬਰ ਤੱਕ ਜੋ ਸੰਭਾਵਨਾ ਜਿੱਦਾਂ ਦਾ ਪ੍ਰੋਗਰਾਮ ਸਰਕਾਰ ਬਣਾਉਂਦੀ ਹੈ, ਮਾਨ ਸਾਹਿਬ ਨੇ ਵੀ ਇਹ ਤੈਅ ਕੀਤਾ ਕਿ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਚੋਣਾਂ ਖਤਮ।
ਜੀ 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 ਕਿਉਂਕਿ ਫਿਰ ਡਿਵੈਲਪਮੈਂਟ ਜਿਹੜੀ ਆ ਕਾਰਪੋਰੇਸ਼ਨ ਲੈਵਲ ਤੇ, ਪੰਚਾਇਤੀ ਲੈਵਲ ਤੇ ਤੇਜ਼ ਹੋਊਗੀ ਕਿਉਂਕਿ
ਜੀ।
ਮੈਂ ਕਿਹਾ ਉਹਦੇ ਤੋਂ ਬਾਅਦ ਅਗਲੇ ਦੋ ਸਾਲ ਜਿਹੜੇ ਦੋ ਸਾਲ ਜਿਹੜੇ ਉਹ ਡਿਵੈਲਪਮੈਂਟ ਵਾਸਤੇ ਲੱਗਣੇ।
ਲੋਕਲ ਬਾਡੀ ਵੀ ਹੋ ਜਾਣ ਜੀ। ਜੀ।
ਜੀ ਬਿਲਕੁਲ, ਪਰ ਜਦੋਂ ਸਰ ਕੋਡ ਲੱਗ ਜਾਂਦਾ ਫਿਰ ਉਹ
ਹੁਣ ਵੀ ਆਪਾਂ ਡਿਵੈਲਪਮੈਂਟ ਤਾਂ ਕਰ ਹੀ ਰਹੇ, ਪਰ ਉਹ ਆਖਰੀ ਦੋ ਸਾਲ ਜਿਹੜੇ ਫਿਰ ਉਹ ਲੈ ਲਾਵਾਂ, ਸਮਝੇ ਕਿ ਚੋਣਾਂ ਦਾ ਕੰਮ ਨਿਬੜੀ ਅਸਲ ਸਾਲ 'ਚ।
ਜੀ ਜੀ ਬਿਲਕੁਲ।
ਇਹ ਜਿਹੜੀਆਂ ਕਲੋਨੀਆਂ ਨਾ, ਜਿਹੜੀਆਂ ਕੱਲ ਪਰਸੋਂ ਸੀਐਮ ਸਾਹਿਬ ਨੇ ਕੀਤਾ, ਪੰਜਾਬ ਦੇ ਇਤਿਹਾਸ 'ਚ ਤਿੰਨ ਸਤੰਬਰ ਵਾਲਾ ਦਿਨ ਜਿਹੜਾ ਲੋਕਾਂ ਨੂੰ ਚੇਤੇ ਰਹੂਗਾ, ਜਦੋਂ ਸੀਐਮ ਸਾਹਿਬ ਨੇ ਐਨਓਸੀ ਖਤਮ ਕੀਤੀ।
ਜੀ ਹੂੰ ਹੂੰ ਤੁਹਾਨੂੰ ਯਾਦ ਹੈ ਨਾ, ਸਭ ਤੋਂ ਪਹਿਲਾਂ ਮਸਲਾ ਵੀ ਤੁਸੀਂ ਚੁੱਕਿਆ ਸੀਗਾ।
ਇਸ ਰੋਡ ਦੇ ਉੱਤੇ ਵੀ ਗੈਰ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਹੈਗੀਆਂ ਇਸ ਰੋਡ ਤੇ ਵੀ।
ਜੀ
ਔਰ ਮਾੜੀ ਗੱਲ ਹੈ ਕਿ ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ, ਬਾਜਵਾ ਸਾਹਿਬ ਬੜਾ ਉਸ ਗੱਲ ਤੋਂ ਐਲਓਪੀ ਸਾਹਿਬ ਔਖੇ ਹੋ ਗਏ ਜਦੋਂ ਮੈਂ ਕਿਹਾ ਕਿ ਇਹ ਕਲੋਨੀਆਂ ਜਿਹੜੀਆਂ ਸਾਰੀਆਂ ਪੋਲੀਟੀਕਲ ਬੰਦਿਆਂ ਨੇ ਕੱਢੀਆਂ, ਕਾਂਗਰਸ ਅਕਾਲੀਆਂ ਦੀਆਂ ਕਲੋਨੀਆਂ।
ਜੀ ਜੀ ਜੀ
ਇੱਥੇ ਤੁਸੀਂ ਕਿਸੇ ਨੂੰ ਪੁੱਛ ਲਓ ਅੱਗੇ ਜਾ ਕੇ ਵੀ ਆਹ ਕਲੋਨੀ ਕਿਹਦੀ ਆ, ਤੁਹਾਨੂੰ ਇੱਕ ਮਿੰਟ ਦੱਸ ਦੇਣਗੇ ਜੀ ਇਹ ਫਲਾਣੇ ਲੀਡਰ ਦੀ ਹੈ।
ਪਰ ਇਹ ਲ- ਰਹਿੰਦੇ ਤੇ ਲੋਕ ਸੀ ਨਾ। ਹਾਂ ਜੀ ਜੀ
ਸਮਝੇ ਰਹਿੰਦੇ ਲੋਕ ਹੀ, ਪ੍ਰੋਬਲਮ ਲੋਕਾਂ ਦੀ। ਸੋ ਆਪਾਂ ਸਭ ਪ੍ਰੋਬਲਮ ਜਿਹੜੀ ਆ ਮਾਨ ਸਾਹਿਬ ਦੀ ਸਰਕਾਰ ਨੇ ਤੈਅ ਕੀਤਾ ਕਿ ਲੋਕਾਂ ਦੀ ਜੋ ਵੀ ਸਮੱਸਿਆ ਉਹਨੂੰ ਆਪਾਂ ਹੱਲ।
ਜੀ।
ਇਹ ਤੋਂ ਨਹਿਰ ਤੇ ਵੱਡੀ ਨਹਿਰ ਲਾਹੌਰ ਬ੍ਰਾਂਚ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਆਪਾਂ ਖੜੇ ਆ ਇੱਥੇ ਕਰੀਬ ਇਹ ਸੜਕ ਜਿਹੜੀ ਆ, ਹੁਣ ਅਸੀਂ ਇੱਥੇ ਇੰਟਰਲੋਕ ਲਾਉਣੀ ਆ।
ਜਿਹੜਾ ਉਹ ਅੱਗੇ ਧੁਰ ਅੱਗੇ ਪੁਲ ਹੈ ਜੀ। ਜੀ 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 ਜੀ
ਇੰਟਰਲੋਕ ਅਸੀਂ ਇਸ ਕਰਕੇ ਲਾ ਰਹੇ ਹਾਂ ਕਿ ਇੱਥੇ ਬਿਜਲੀ ਦੇ ਖੰਭੇ ਪੁੱਟਣੇ ਪੈਣੇ ਸੀ। ਅਸੀਂ ਪਹਿਲਾਂ ਬੜੀ ਕੋਸ਼ਿਸ਼ ਕੀਤੀ ਪਰ ਉਹ ਪੀਡਬਲਯੂਡੀ ਤੇ ਬਿਜਲੀ ਬੋਰਡ ਦਾ ਸੈੱਟ ਨਹੀਂ ਬੈਠਾ।
ਜੀ
ਫਿਰ ਉਹਦਾ ਅਸੀਂ ਹੱਲ ਕੱਢਿਆ ਕਿ ਇੱਥੇ ਆਪਾਂ ਇੰਟਰਲੋਕ ਲਾ ਦਿੰਦੇ।
ਜੀ
ਇੰਟਰਲੋਕ ਲੱਗਣ ਤੋਂ ਬਾਅਦ ਇਹ ਜਿਹੜੀ ਸੜਕ ਆ ਕਰੀਬ ਪਚਵੰਜਾ ਛਪੰਜਾ ਫੁੱਟ ਚੌੜੀ, ਸਰ ਇੰਨੀ ਵਧੀਆ ਸੜਕ ਬਣ ਜੂ, ਇਹਨਾਂ ਕਲੋਨੀਆਂ ਦਾ ਰੇਟ ਜਿਹੜਾ ਸੜਕ ਕਰਕੇ ਵੱਧ ਜੂਗਾ।
ਜੀ
ਔਰ ਇਹ ਮੇਰਾ ਮੇਰਾ ਮਤਲਬ ਮੰਨਣਾ ਜਾਂ ਮੇਰੀ ਇਹ ਡਿਊਟੀ ਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਇਸ ਸੜਕ ਦੇ ਉੱਤੇ ਕੰਮ ਕਰਾਂਗੇ।
ਹੂੰ
ਇੱਥੇ ਇੱਕ ਪ੍ਰੋਬਲਮ ਅੱਗੇ ਜਿਹੜੀ ਉਹ ਪੁਲ ਦੀ ਆ ਬਾਈਪਾਸ ਤੇ ਰਹਿ ਗਈ,
ਜੀ ਜੀ
ਜੀ।
ਉਹ ਵੀ ਆਪਾਂ ਹੱਲ ਕਰਾਂਗੇ।
ਧੰਨਵਾਦ ਸਰ। ਸ਼ਹਿਰ ਦੀਆਂ ਸਾਰੀਆਂ ਸੜਕਾਂ ਅਹ, ਜਿਹੜੀਆਂ ਸੀ ਉਹ ਉਹਨਾਂ ਤੇ ਕੰਮ ਹੁੰਦਾ ਸੀ, ਇਹੋ ਸੜਕ ਲੈ ਦੇ ਕੇ ਰਹਿ ਜਾਂਦੀ ਸੀ।
ਨਾ ਇਹ ਸੜਕ ਬੜੇ ਚਿਰ ਦੀ ਰਹਿੰਦੀ ਸੀ, ਤਾਂ ਹੀ ਮੈਂ ਪਿੱਛੇ ਪੈ ਕੇ ਸੀਐਮ ਸਾਹਿਬ ਕੋਲੋਂ ਇਹਦਾ ਚੌਵੀ ਕਰੋੜ ਰੁਪਇਆ ਲਿਆ।
ਹੂੰ
ਸੀਐਮ ਸਾਹਿਬ ਨੇ ਇਹਦਾ ਦਿੱਤਾ ਆਪਾਂ ਨੂੰ, ਔਰ ਇਹ ਪੈਸੇ ਜਿਹੜੇ ਪਹਿਲਾਂ ਸੈਂਟਰ ਗਵਰਨਮੈਂਟ ਕੋਲ, ਫਿਰ ਸੀਐਮ ਸਾਹਿਬ ਨੇ ਸਾਨੂੰ ਇਹ ਪੈਸੇ ਦਿੱਤੇ ਤਾਂ ਅਸੀਂ ਮਤਲਬ ਉਹ ਮਤਲਬ ਕੀਤਾ, ਗਡਕਰੀ ਸਾਹਿਬ ਨੇ ਮਨਜ਼ੂਰ ਕਰਾਈ ਸੀ।
ਜੀ ਜੀ
ਇਹ ਮਤਲਬ ਸਮਝ ਲਓ ਕਿ ਅਗਲੇ ਜਿਹੜੇ ਕਰੀਬ ਪੰਜਾਹ ਪਿੰਡ ਉਹਨਾਂ ਦੀ ਲਾਈਫ ਲਾਈਨ ਹੈ ਰੋਡ ਜਿਹੜੀ ਇਹ ਆਹ ਕਲੋਨੀਆਂ ਤਾਂ ਹੁੰਦੀਆਂ ਹੁੰਦੀਆਂ, ਪਰ ਉਹ ਅਜਨਾਲੇ ਤੱਕ, ਖੀਰ ਦਿਆਲ ਭੜੰਗਾ ਤੱਕ, ਸੁਧਾਰ ਤੱਕ ਲੋਕ।
ਬਿਲਕੁਲ ਜੀ। ਇਹ ਚੌੜੀ ਵੀ ਹੋ ਜੂਗੀ ਨਾ ਨਾਲ ਜੀ ਸਰ?
ਆਹ ਚੌੜੀ ਹੋ ਗਈ, ਅਠਾਰਾਂ ਫੁੱਟ ਹੀ ਹੈ, ਤੇਈ ਫੁੱਟ ਤੇ ਤੋੜ ਹੀ ਹੋ ਗਈ ਨਾ,
ਹੋ ਗਈ, ਠੀਕ ਆ ਜੀ। ਕੋਈ ਕਬ ਕਬਜ਼ੇ ਵੀ ਨਹੀਂ ਨਾ ਕਿ- ਕਿਤੇ ਕਰਨ ਦੀ ਲੋੜ
ਛੇ ਫੁੱਟ ਤੇ ਹੋ ਗਈ।
ਸਰ, ਜਿਹੜੀ ਜਿਹੜੀ ਇੰਟਰਲੌਕ ਲੱਗ ਰਹੀ ਹੈ।
ਸੁਣੋ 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 ਸੁਣੋ,
ਇੱਕ ਮਿੰਟ, ਇੱਕ ਮਿੰਟ।
ਜੀ।
ਇੱਥੇ ਆਪਾਂ ਇਹ ਪੁਲ ਤੋਂ ਲੈ ਕੇ ਤੇ ਇਹਦੇ ਐਂਡ ਤੱਕ, ਬਿਜਲੀ ਘਰ ਤੋਂ ਅੱਗੇ ਤੱਕ, ਇਹਨੂੰ ਮਤਲਬ ਇੰਟਰਲੋਕ ਲਾ ਕੇ ਕਰੀਬ ਛਪੰਜਾ ਫੁੱਟ ਕਰ।
ਓਕੇ,
ਉਹ ਤੋਂ ਬਾਅਦ ਅਸੀਂ ਅੱਗੇ ਲਾਵਾਂਗੇ ਲੋਹਾਰਕਾ, ਜਿੱਥੇ ਬੱਸ ਸਟੈਂਡ ਆ, ਉੱਥੇ ਇੰਟਰਲੋਕ ਲਾਵਾਂਗੇ।
ਠੀਕ ਹੈ।
ਉਹ ਤੋਂ ਅੱਗੇ ਜਗਦੇਵ ਕਲਾਂ ਮਤਲਬ ਤੇਤੀ ਫੁੱਟ ਜਿਹੜੀ ਚੌੜੀ ਹੋ ਜੂਗੀ, ਮਤਲਬ ਇਹ ਵੰਨ ਸੜਕ ਜਿਹੜੀ ਬਣ ਜੂਗੀ। ਇਹ ਬੜੀ ਪੁਰਾਣੀ ਇਹ ਇਸ ਇਲਾਕੇ ਵਾਲਿਆਂ ਦੀ ਵੀ ਤੇ ਇਹ ਜਿਹੜੇ ਕਲੋਨੀ ਵਾਲੇ ਉਹਨਾਂ ਦੀ ਵੀ ਇਹ ਮੰਗ ਸੀ ਜਿਹੜੀ ਅੱਜ ਅਸੀਂ
ਲੋਕਾਂ ਦਾ,
ਧਾਲੀਵਾਲ ਸਾਹਿਬ, ਇੱਕ
ਪੂਰੀ ਕਰ।
ਜਿਹੜੇ ਲੋਕਲ ਲੋਕੀ ਨੇ, ਉਹਨਾਂ ਦਾ ਕਹਿਣਾ ਜਿਹੜੀ ਇਹ ਇੰਟਰਲੌਕ ਲੱਗੇਗੀ, ਉਹਦੇ ਨਾਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਫਾਇਦਾ ਜ਼ਰੂਰ ਹੋਏਗਾ, ਉਹਨਾਂ ਦੀ ਜਿਹੜੀ ਦੁਕਾਨ ਜਿਹੜੀ ਵੱਡੀ ਹੋ ਸਕਦੀ ਹੈ, ਮਗਰ ਜਿਹੜੇ ਰਾਹਗੀਰ ਨੇ, ਜਿਹੜੀਆਂ ਵਹੀਕਲਸ ਚੱਲਦੀਆਂ, ਉਹਨਾਂ ਦੇ ਵਾਸਤੇ ਕੋਈ ਫਾਇਦਾ ਨਹੀਂ ਹੋਏਗਾ।
ਤੁਸੀਂ ਕਿਹਾ ਕਿ
ਨਹੀਂ ਜੀ, ਕਿਉਂ ਨਹੀਂ ਫਾਇਦਾ? ਹਰ ਇੱਕ ਲਈ ਫਾਇਦਾ।
ਜੀ
ਮੇਰੇ ਭੈਣ ਜੀ, ਵੇਖੋ ਗੱਲ ਆ, ਗੱਡੀਆਂ ਦੋ ਦੋ ਤਿੰਨ ਤਿੰਨ ਹੁੰਦੀ, ਜੇ ਸਾਈਡ ਦੇ ਉੱਤੇ ਇੰਟਰਲੋਕ ਲੱਗੀ ਹੋਊ, ਬਰਾਬਰ ਦੀ ਸੜਕ ਬਣੀ ਹੋਊ,
ਜੀ ਜੀ
ਬਰਾਬਰ ਹੋ ਜੂ।
ਰਸਤਾ ਲੈਣਾ ਦੇਣਾ, ਗੱਡੀ ਕਿਤੇ ਪਾਰ ਕਰਨੀ, ਉਹ ਕਿਹਦਾ ਫਾਇਦਾ ਹੋਣਾ?
ਜੀ ਜੀ
ਲੋਕਾਂ ਦਾ ਹੋਣਾ, ਉਹ ਥੋੜਾ ਕਿਸੇ ਦਾ ਹੋਣਾ।
ਹੂੰ,
ਬਿਲਕੁਲ ਜੀ
ਸਮਝੇ ਕਿ ਨਹੀਂ ਗੱਲ? ਜਦੋਂ ਇਹ ਛਪੰਜਾ ਫੁੱਟ ਹੋ ਗਿਆ ਜਿੱਥੇ ਆਪਾਂ ਖੜੇ ਆ,
ਜੀ।
ਬਿਲਕੁਲ।
ਇਹਦੇ ਪਰ ਪੰਜ ਗੱਡੀਆਂ ਇਕੱਠੀਆਂ ਲਗਾ ਦਿਓ ਤੇ
ਧਾਲੀਵਾਲ ਸਾਹਿਬ, ਇੱਕ ਤੁਸੀਂ ਗੱਲ ਕੀਤੀ ਕਲੋਨੀਆਂ ਇਸ ਸੜਕ ਦੇ ਉੱਤੇ ਕਾਫੀ, ਸੀਐਮ ਸਾਹਿਬ ਨੇ ਐਨਓਸੀ ਖਤਮ ਕਰਤੀ, ਇਸ ਦਾ ਕਿੰਨਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਸਾਰੇ ਕੋਲੋਨਾਈਜ਼ਰ ਸੀ, ਤੁਸੀਂ ਤੇ ਉਹਦੇ ਉੱਤੇ ਪਿੱਛੇ ਆਵਾਜ਼ ਵੀ ਉਠਾਈ ਸੀਗੀ ਜੋ ਸਰਕਾਰ ਬਣੀ ਤੇ।
ਉਹ ਮੈਂ ਤੇ ਬੜੀ ਆਵਾਜ਼ ਆਈ, ਇਹ ਜਿਹੜੀਆਂ ਕਲੋਨੀਆਂ ਨਾ, ਜਿਹੜੀਆਂ ਕੱਲ ਪਰਸੋਂ ਸੀਐਮ ਸਾਹਿਬ ਨੇ ਕੀਤਾ, ਪੰਜਾਬ ਦੇ ਇਤਿਹਾਸ 'ਚ ਤਿੰਨ ਸਤੰਬਰ ਵਾਲਾ ਦਿਨ ਜਿਹੜਾ ਲੋਕਾਂ ਨੂੰ ਚੇਤੇ ਰਹੂਗਾ, ਜਦੋਂ ਸੀਐਮ ਸਾਹਿਬ ਨੇ ਐਨਓਸੀ ਖਤਮ ਕੀਤੀ।
ਜੀ। ਹੂੰ ਹੂੰ ਤੁਹਾਨੂੰ ਯਾਦ ਹੈ ਨਾ, ਸਭ ਤੋਂ ਪਹਿਲਾਂ ਮਸਲਾ ਵੀ ਤੁਸੀਂ ਚੁੱਕਿਆ ਸੀਗਾ।
ਇਸ ਰੋਡ ਦੇ ਉੱਤੇ ਵੀ ਗੈਰ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਹੈਗੀਆਂ ਇਸ ਰੋਡ ਤੇ ਵੀ।
ਜੀ
ਔਰ ਮਾੜੀ ਗੱਲ ਹੈ ਕਿ ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ, ਬਾਜਵਾ ਸਾਹਿਬ ਬੜਾ ਉਸ ਗੱਲ ਤੋਂ ਐਲਓਪੀ ਸਾਹਿਬ ਔਖੇ ਹੋ ਗਏ ਜਦੋਂ ਮੈਂ ਕਿਹਾ ਕਿ ਇਹ ਕਲੋਨੀਆਂ ਜਿਹੜੀਆਂ ਸਾਰੀਆਂ ਪੋਲੀਟੀਕਲ ਬੰਦਿਆਂ ਨੇ ਕੱਢੀਆਂ, ਕਾਂਗਰਸ ਅਕਾਲੀਆਂ ਦੀਆਂ ਕਲੋਨੀਆਂ।
ਜੀ ਜੀ ਜੀ।
ਇੱਥੇ ਤੁਸੀਂ ਕਿਸੇ ਨੂੰ ਪੁੱਛ ਲਓ ਅੱਗੇ ਜਾ ਕੇ ਵੀ ਆਹ ਕਲੋਨੀ ਕਿਹਦੀ ਆ, ਤੁਹਾਨੂੰ ਇੱਕ ਮਿੰਟ ਦੱਸ ਦੇਣਗੇ ਜੀ ਇਹ ਫਲਾਣੇ ਲੀਡਰ ਦੀ।
ਪਰ ਇਹ ਰਹਿੰਦੇ ਤੇ ਲੋਕ ਸੀ ਨਾ। ਹਾਂ ਜੀ ਜੀ।
ਸਮਝੇ, ਰਹਿੰਦੇ ਲੋਕ ਹੀ, ਪ੍ਰੋਬਲਮ ਲੋਕਾਂ ਦੀ। ਸੋ ਆਪਾਂ ਸਭ ਪ੍ਰੋਬਲਮ ਜਿਹੜੀ ਆ ਮਾਨ ਸਾਹਿਬ ਦੀ ਸਰਕਾਰ ਨੇ ਤੈਅ ਕੀਤਾ ਕਿ ਲੋਕਾਂ ਦੀ ਜੋ ਵੀ ਸਮੱਸਿਆ ਉਹਨੂੰ ਆਪਾਂ ਹੱਲ
ਜਿਹੜੀ ਤਾਂ ਲਾਈਟਾਂ ਦੀ ਬੜੀ ਸਮੱਸਿਆ ਆਉਂਦੀ ਹੈ ਇੱਥੇ, ਜਿਹੜੀ ਸਟਰੀਟ ਲਾਈਟਸ ਨੇ ਜਾਂ ਇੱਥੇ ਕਹੀਏ ਪੂਰੀ ਸੜਕ ਦੇ ਉੱਤੇ ਜਿਹੜੀ ਲਾਈਟ ਨਹੀਂ ਲੱਗੀ ਹੋਈ, ਉਸ ਦਾ ਕੀ ਹੱਲ ਹੋਏਗਾ
ਨਾ ਨਾ ਹੱਲ ਕਰਦਾ, ਲਾਈਟਾਂ ਲਾ ਦਾਂਗੇ, ਜੇ ਜਿਹੜੀਆਂ ਰਹਿ ਗਈਆਂ
ਸਰ? ਕਿਦੋਂ ਤੱਕ?
ਬਿਲਕੁਲ ਜੀ।
ਉਹ ਵੀ ਲਾ ਦਾਂਗੇ ਤੋੜ ਤੱਕ।
ਜਗਦੀਆਂ ਨਹੀਂ ਨੇ ਸਰ ਜਿਹੜੀਆਂ ਲੱਗੀਆਂ ਵੀ ਨੇ।
ਮੈਂ ਕਿਹਾ ਜਗਾ ਵੀ ਦਿਆਂਗੇ, ਹੋਰ ਦੱਸੋ ਕੀ ਕਹਿੰਦੇ?
ਜੀ ਬਿਲਕੁਲ ਬਿਲਕੁਲ
ਧਾਲੀਵਾਲ ਸਾਹਿਬ, ਇੱਕ ਜਿਹੜੇ ਧਾਲੀਵਾਲ ਸਾਹਿਬ,
ਮੈਂ ਕਿਹਾ ਕੋਈ ਗੱਲ ਨੀ, ਜਗਾ ਵੀ ਦਿਆਂਗੇ, ਲਾ ਵੀ ਦਿਆਂਗੇ।
ਬਿਲਕੁਲ।
ਇੱਕ ਜਿਹੜਾ ਵਿਰੋਧ, ਜਿਹੜੇ ਐਨਓਸੀ ਖਤਮ ਕੀਤੀ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਜਿਹੜਾ ਸੀਗਾ, ਕੁਝ ਅਹਿਮ ਬਿੱਲ ਵੀ ਜਿਹੜੇ ਪਾਸ ਕੀਤੇ, ਪਰ ਵਿਰੋਧੀ ਧਿਰ ਵਾਲੇ ਅਜੇ ਵੀ ਲਗਾਤਾਰ ਤੰਜ ਕੱਸ ਰਹੇ ਨੇ ਕਿ ਲੰਬਾ ਸੈਸ਼ਨ ਕਰਦਾ ਨਹੀਂ।
ਹਾਂ, ਕਿਹੜਾ ਈ ਵਿਰੋਧੀ ਧਿਰ ਵਾਲਾ ਕਿਹੜਾ ਈ? ਦੱਸ ਕਿਹੜਾ ਈ?
ਤੁਹਾਨੂੰ ਪਤਾ, ਤੁਸੀਂ ਵਿਧਾਨ ਸਭਾ 'ਚ ਮਿਲ ਕੇ ਤੁਹਾਡੇ ਤੁਹਾਡੇ ਨਾਲ ਕਿੰਨੀ ਬਹਿਸ ਹੋਈ ਉਹਨਾਂ ਦੀ।
ਦੱਸ ਨਾ ਕਿਹੜਾ? ਉਹ ਚਾਰ ਤੇ ਬੈਠੇ ਉੱਥੇ ਵਿਚਾਰੇ, ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ।
ਅੱਛਾ, ਤੁਸੀਂ ਰਹਿਣ ਚਾਰ ਦਿੰਦੇ ਨੇ।
ਉਹ ਬਾਜਵਾ ਸਾਹਿਬ ਐਤਕਾ ਬੈਠੇ ਸੱਤ ਅੱਠ ਜਾਣੇ, ਅਗਲੀ ਵਾਰ ਜਦੋਂ ਸੈਸ਼ਨ ਆਇਆ ਦਸੰਬਰ ਚ, ਉਹਨੇ ਤੈਨੂੰ ਕਿੰਨੇ ਰਹਿ ਜਾਣੇ ਸੰਧੂ ਸਾਹਿਬ?
ਜੀ।
ਇੱਕ ਘੰਟੇ ਢਾਈ ਤਿੰਨ ਰਹਿ ਜਾਣੇ।
ਹੂੰ ਅੱਛਾ ਧਾਲੀਵਾਲ ਸਾਹਿਬ, ਕਾਰਪੋਰੇਸ਼ਨ ਦੀਆਂ ਚੋਣਾਂ ਦੀ ਤਿਆਰੀ ਔਰ ਕਦੋਂ ਤੱਕ ਹੋ ਜਾਣਗੀਆਂ ਵੀ ਲੋਕ?
ਉਹ ਬਹੁਤ ਕੰਮ ਖਤਮ ਹੈ ਕਾਂਗਰਸ ਅਕਾਲੀ ਦਲ। ਮੈਂ ਮੇਰਾ ਮੇਰਾ ਖਿਆਲ ਹੈ ਜੋ ਸੀਐਮ ਸਾਹਿਬ ਨੇ ਤੈਅ ਕੀਤਾ, ਅਸੀਂ ਇਕੱਤੀ ਦਸੰਬਰ ਤੱਕ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਹਰ ਕਿਸਮ ਦੀਆਂ ਚੋਣਾਂ ਜਿਹੜੀਆਂ ਪੰਜਾਬ 'ਚ, ਜਿਮਨੀ ਚੋਣਾਂ ਵੀ ਨੇ ਚਾਰ, ਮੇਰਾ ਖਿਆਲ ਹੈ ਪਰਮਾਤਮਾ ਕਿਰਪਾ ਕਰੇ ਇਕੱਤੀ ਦਸੰਬਰ ਤੱਕ ਜੋ ਸੰਭਾਵਨਾ ਹੈ, ਜਿੱਦਾਂ ਦਾ ਪ੍ਰੋਗਰਾਮ ਸਰਕਾਰ ਬਣਾਉਂਦੀ ਹੈ, ਮਾਨ ਸਾਹਿਬ ਨੇ ਵੀ ਇਹ ਤੈਅ ਕੀਤਾ ਕਿ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਚੋਣਾਂ ਖਤਮ।
ਜੀ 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 ਜੀ, ਕਿਉਂਕਿ ਫਿਰ ਡਿਵੈਲਪਮੈਂਟ ਜਿਹੜੀ ਆ ਕਾਰਪੋਰੇਸ਼ਨ ਲੈਵਲ ਤੇ, ਪੰਚਾਇਤੀ ਲੈਵਲ ਤੇ ਤੇਜ਼ ਹੋਊਗੀ ਕਿਉਂਕਿ
ਜੀ,
ਮੈਂ ਕਿਹਾ ਉਹ- ਉਹਦੇ ਤੋਂ ਬਾਅਦ ਅਗਲੇ ਦੋ ਸਾਲ ਜਿਹੜੇ ਦੋ ਸਾਲ ਜਿਹੜੇ ਉਹ ਡਿਵੈਲਪਮੈਂਟ ਵਾਸਤੇ ਲੱਗਣੇ।
ਲੋਕਲ ਬਾਡੀ ਵੀ ਹੋ ਜਾਏਗੀ। ਜੀ ਜੀ
ਜੀ ਬਿਲਕੁਲ, ਪਰ ਜਦੋਂ ਸਰ ਕੋਡ ਲੱਗ ਜਾਂਦਾ ਫਿਰ ਉਹ।
ਹੁਣ ਵੀ ਆਪਾਂ ਡਿਵੈਲਪਮੈਂਟ ਤਾਂ ਕਰ ਹੀ ਰਹੇ, ਪਰ ਉਹ ਆਖਰੀ ਦੋ ਸਾਲ ਜਿਹੜੇ ਫਿਰ ਉਹ ਦੇ ਦਵਾਂ ਸਮਝ ਕਿ ਤੇ ਉਹਨਾਂ ਦਾ ਕੰਮ ਨਿਬੜੀ ਇਸੇ ਸਾਲ 'ਚ।
ਜੀ ਜੀ ਬਿਲਕੁਲ ਜੀ।
ਹਾਂ, ਉਹ ਦੱਸੋ, ਠੀਕ ਹੋ?
ਸੋ Sir, ਜਿਹੜੀਆਂ ਗਲੀਆਂ ਨੇ ਇੱਥੇ, ਜਿਹੜੀ ਕਲੋਨੀਆਂ ਨੇ, ਉਹਨਾਂ ਦੀ ਜਿਹੜੀ ਗਲੀਆਂ ਨੇ, ਉਹਨਾਂ ਦੇ ਹਾਲਾਤ ਕਾਫੀ ਮਾੜੇ ਨੇ, ਲੋਕ ਕਾਫੀ ਨਾਰਾਜ਼
Thank you ਜੀ, thank you. ਤਾਂ ਸੰਧੂ ਸਾਹਿਬ
ਸੈਂਕਸ਼ਨ ਹੋਏ ਆ, ਸ਼ੁਰੂ ਹੋਏ ਨੇ ਉਹ ਵੀ ਕਾਰਪੋਰੇਸ਼ਨ।
ਹੋਏ ਹੋਏ ਨੇ।
ਸਾਡੇ ਐਮਐਲਏ ਸਾਹਿਬ ਨੇ ਸਰਦਾਰ ਜਸਵੀਰ ਸਿੰਘ ਸਾਹਿਬ, ਇਹਨਾਂ ਨੇ ਜਿਹੜੀਆਂ ਇੱਥੇ ਗਲੀਆਂ ਲਿਖ ਕੇ ਦਿੱਤਾ, ਉਹਨਾਂ ਦਾ ਬਹੁਤ ਸਾਰੀਆਂ ਸੈਕਸ਼ਨ ਹੋ ਗਈਆਂ।
ਜੀ ਜੀ ਜੀ
ਉਹ ਗਲੀਆਂ ਵੀ ਅਸੀਂ ਬਣਾ ਰਹੇ ਸੰਧੂ ਸਾਹਿਬ ਦੀ ਅਗਵਾਈ 'ਚ, ਸਭ ਗਲੀਆਂ ਬਣ ਗਈਆਂ, ਤੁਸੀਂ ਘਬਰਾਓ।
ਜੀ
ਆਹੋ, ਬਣ ਗਈਆਂ ਨੇ।
ਸੱਤਰ ਪਰਸੈਂਟ ਬਣ ਗਿਆ, ਤੀਹ ਪੈਂਤੀ ਪਰਸੈਂਟ ਰਹਿ ਗਈਆਂ।
ਜੀ
ਜੀ
ਉਹ ਇਲੈਕਸ਼ਨ 'ਚ ਲੋਕਾਂ ਦਾ ਵਾਅਦਾ ਵੀ ਕੀਤਾ ਹੈ,
ਜੀ।
ਜੀ ਜੀ
ਉਹ ਹੁਣ ਅਸੀਂ ਸੈਕਸ਼ਨ ਕਰਾਤੀ, ਉਹਨਾਂ ਦਾ ਕੰਮ ਜਿਹੜਾ ਜਲਦੀ ਸ਼ੁਰੂ ਹੋਇਆ।
ਤੁਹਾਡੇ ਤੇ ਤੁਹਾਡਾ ਤੇ ਇਸ ਸੜਕ ਦੇ ਉੱਤੇ ਤੁਸੀਂ ਤੇ ਰੋਜ਼ ਲੰਘਦੇ, ਤੁਹਾਡਾ ਪਿੰਡ ਵੀ ਆ, ਹੁਣ ਤੇ ਲੋਕ ਵੀ ਤੁਹਾਨੂੰ ਪਹਿਲਾਂ ਕਹਿੰਦੇ ਸੀ ਇਸ ਸੜਕ ਬਾਰੇ ਵੀ, ਹੁਣ ਇਸ ਦੇ ਉੱਤੇ ਲਾਈਟਾਂ ਦਾ ਜਿਹੜਾ ਰਹਿ ਗਿਆ ਸਾਰਾ ਨਿਬੇੜ ਦੋਗੇ ਕੰਮ ਜੀ?
ਹਾਂ, ਮੈਂ ਕਿਹਾ ਲਾਈਟਾਂ ਲਾ ਦੇਣ।
ਹਾਂਜੀ
ਹੋਰ ਦੱਸੋ।
ਸਰ, ਨਾਲ ਤੁਹਾਨੂੰ ਇਹ ਵੀ ਪੁੱਛਣਾ ਚਾਹਾਂਗੀ, ਜੇ ਲੋਕਾਂ ਨੇ ਤਿੰਨ ਸੌ ਫੁੱਟ ਤੱਕ ਵੀ ਬੋਰ ਕਰਾਏ ਨੇ, ਉਹਨਾਂ ਦੇ ਵੀ ਪਾਣੀ ਜਿਹੜਾ ਹੈ ਉਹ ਗੰਦਾ ਆ ਰਿਹਾ, ਉਸ ਦਾ ਕੀ ਹੱਲ ਹੋਏਗਾ? ਇੱਥੇ ਨੌਂ ਨੰਬਰ ਅਗਰ ਕਹੀਏ ਇੱਕ ਜਿਹੜਾ ਵੱਡਾ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੈਅ ਕੀਤਾ ਕਿ ਨਹਿਰੀ ਪਾਣੀ ਜਿਹੜਾ
ਜੀ ਜੀ ਜੀ।
ਜੀ।
ਪੰਜਾਬ ਦੇ ਹਰ ਖੇਤ ਨੂੰ, ਪੰਜਾਬ ਦੇ ਹਰ ਘਰ ਨੂੰ, ਪੰਜਾਬ ਦੀ ਹਰ ਇੰਡਸਟਰੀ ਨੂੰ ਜਿਹੜਾ ਉਹ ਦਿੱਤਾ ਜਾਊਗਾ।